ਮਿਸ਼ਨ ਸਹਿਯੋਗ ਦੇ ਤਹਿਤ ਪਬਲਿਕ ਨਾਲ ਜਿਹੜੀ ਮੀਟਿੰਗ ਦਿੱਤੀ ਹੈ ਪੰਜਾਬ ਸਰਕਾਰ ਵੱਲੋਂ ਹਰੇਕ ਡਿਪਾਰਟਮੈਂਟ ਨੂੰ ਇਸ ਗੱਲ ਦਾ ਹਦਾਇਤ ਹੈ ਕਿ ਪਬਲਿਕ ਨਾਲ ਜਿਹੜਾ ਤਾਲਮਲ ਪੈਦਾ ਕਰਕੇ ਆਪਾਂ ਕਿਵੇਂ ਨਸ਼ਾ ਮੁਕਤ ਪੰਜਾਬ ਨੂੰ ਕਰਨਾ ਇਹਦੇ ਜਿਵੇਂ ਅਸੀਂ ਪਬਲਿਕ ਨਾਲ ਗੱਲ ਕਰਕੇ ਪਿੰਡ-ਪਿੰਡ ਤੇ ਮਹੱਲਾ ਵਾਈਜ਼ ਜਿਹੜੀਆਂ ਕਮੇਟੀਆਂ ਬਣਾਵਾਂਗੇ ਜਿਹੜੇ ਕੋਈ ਪੁਲਿਸ ਤੇ ਸਿਵਲ ਪ੍ਰਸ਼ਾਸਨ ਨੂੰ ਨਾਲ ਜਿਹੜੇ ਸਹਿਯੋਗ ਦੇਣਗੇ ਆ ਤੇ ਇਹਦੇ ਚ ਜਿਹੜੇ ਬੱਚੇ ਕਿਸੇ ਕਾਰਨ ਕਰਕੇ ਨਸ਼ਾ ਲੈਣ ਲੱਗੇ ਨੇ ਉਹਨਾਂ ਨੂੰ ਜਿਹੜੀ ਬਿਮਾਰੀ ਲੱਗੀ ਏ ਨਸ਼ੇ ਦੀ ਉਹਨਾਂ ਦੇ ਪ੍ਰੋਪਰ ਜਿਹੜਾ ਇਲਾਜ ਕਰਵਾਈਏ ਤੇ ਜਿਹੜੇ ਸਮੱਗਲਰ ਨੇ ਉਹਨਾਂ ਨੂੰ ਫੜੀਏ ਇਹਦੇ ਚ ਪਬਲਿਕ ਵੱਲੋਂ ਬਹੁਤ ਹੀ ਅੱਛਾ ਜਿਹੜਾ ਹੰਗਾਰਾ ਮਿਲਿਆ ਸਾਨੂੰ ਪਹਿਲੇ ਵੀ ਮੈਂ ਦੋ ਜੜਿਆਂ ਦੇ ਵਿੱਚ ਮੀਟਿੰਗ ਕੀਤੀਆਂ ਨੇ ਔਰ ਲੋਕਾਂ ਨੇ ਇਸ ਗੱਲ ਦੇ ਅੱਗੇ ਹੋ ਕੇ ਆਏ ਨੇ ਕਿ ਅਸੀਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਆਪੋ ਆਪਣੇ ਪਿੰਡਾਂ ਚ ਨੱਕੇ ਲਾਵਾਂਗੇ ਜਿਹੜਾ ਕੋਈ ਨਸ਼ਾ ਵੇਚਣ ਆਉਂਦਾ ਪੁਲਿਸ ਨਾਲ ਸਹਿਯੋਗ ਕਰਕੇ ਉਹਨਾਂ ਨੂੰ ਫੜਾਵਾਂਗੇ ਕੰਦੇ ਚ ਹਦਾਇਤ ਕੀਤੀ ਗਈ ਹੈ ਕਿ ਸਾਰੇ ਪੁਲਿਸ ਅਫਸਰਾਂ ਨੂੰ ਕਿ ਜਿਹੜਾ ਨਸ਼ਾ ਸਮਗਲਰ ਫੜਿਆ ਜਾਂਦਾ ਉਹਦੀਆਂ ਅਸੀਂ ਪਹਿਲਾਂ ਵੀ ਪ੍ਰਾਪਰਟੀਆਂ ਜਿਹੜੀਆਂ ਫ੍ਰੀਜ਼ ਕਰਾਉਂਦੇ ਰਹੇ ਹਾਂ ਔਰ ਹੁਣ ਜਿਹੜਾ ਨਵਾਂ ਤਰੀਕਾ ਅਸੀਂ ਅਪਣਾ ਰਹੇ ਹਾਂ ਕਿ ਜਿੰਦੇ-ਜਿੰਦੇ ਕੋਲੋਂ ਕੋਈ ਨਸ਼ਾ ਫੜਿਆ ਗਿਆ ਮੈਸੇਜ ਸੁਬਗਲਰਾਹ ਤੋਂ ਉਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਚਾਹੇ ਅਨਾਮੀ ਚਾਹੇ ਬੇਨਾਮੀ ਜਿਹੜੀ ਪ੍ਰਾਪਰਟੀ ਆਉਂਦੀ ਹੈ ਉਹ ਪ੍ਰਾਪਰਟੀ ਬਾਰੇ ਅਸੀਂ ਉਸ ਇਲਾਕੇ ਦੇ ਵਿੱਚ ਪੂਰਾ ਨਾਲ ਪ੍ਰਚਾਰ ਵੀ ਕਰਾਂਗੇ ਕਿ ਇਹਨੇ ਨਸ਼ਾ ਵੇਚ ਕੇ ਇਹ ਪ੍ਰਾਪਰਟੀ ਬਣਾਈ ਉਹ ਪ੍ਰਾਪਰਟੀ ਨਾ ਦਾ ਕੋਈ ਠੇਕੇ ਤੇ ਲਊ ਤੇ ਨਾ ਹੀ ਉਹ ਪ੍ਰਾਪਰਟੀ ਅੱਗੇ ਵਿਕੇ ਉਹ ਪ੍ਰਾਪਰਟੀ ਬਾਰੇ ਅਸੀਂ ਡੀਸੀ ਸਾਹਿਬ ਨੂੰ ਦੱਸਾਂਗੇ ਅੱਗੇ ਆਪਣੇ ਸਬੰਧਤ ਅਧਿਕਾਰੀਆਂ ਨੂੰ ਉਹ ਮੈਸੇਜ ਦੇਣਗੇ ਨਾਲ ਉਸ ਪ੍ਰਾਪਰਟੀ ਦੇ ਨੰਬਰਾਂ ਦੇ ਤਾਂ ਕਿ ਜਿਹੜਾ ਪਬਲਿਕ ਨੂੰ ਪਤਾ ਲੱਗ ਜੇ ਕਿ ਇਹਨਾਂ ਨੇ ਜਿਹੜਾ ਲੋਕਾਂ ਦਾ ਖੂਨ ਚੂਸਿਆ ਹੈ ਬੱਚਿਆਂ ਨੂੰ ਜਿਹੜਾ ਤੰਗ ਕੀਤਾ ਹੈ ਪਰੇਸ਼ਾਨ ਕੀਤਾ ਹੈ ਸਾਡੇ ਜਿਹੜਾ ਨਸ਼ਾ ਵਧਾਇਆ ਇਹਨਾਂ ਸਮਗਲਰਾਂ ਨੇ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਫ੍ਰੀਜ਼ ਹੋਏਗੀ ਇਹਦੇ 'ਚ ਬੜੇ ਅਸੀਂ ਸਖਤੀ ਨਾਲ ਜਿਹੜਾ ਐਕਸ਼ਨ ਲਵਾਂਗੇ ਔਰ ਪਬਲਿਕ ਇਸ ਤੇ ਸਾਡੇ ਨਾਲ ਸਹਿਮਤ ਹੈ ਉਹ ਲੋਕਾਂ ਨੇ ਇਹ ਵੀ ਨਾਲ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਕਿਸੇ ਵੀ ਨਸ਼ਾ ਸਮਗਲਰ ਦੀ ਜੁਬਾਨ ਤੋਂ ਦੇਮ ਨਹੀਂ ਜਾਵਾਂਗੇ ਚਾਹੇ ਮਿਊਸਪਲ ਕਮੇਟੀ ਦੇ ਜਿਹੜੇ ਐਮਸੀ ਨੇ ਉਹਨਾਂ ਨੇ ਕਿਹਾ ਤੇ ਜਿਹੜੇ ਪਿੰਡਾਂ ਦੇ ਸਰਪੰਚ ਪੰਚ ਨੰਬਰਦਾਰ ਜਿਹੜੇ ਸਾਫਕਾ ਜਿਹੜੇ ਆਏ ਨੇ ਉਹਨਾਂ ਨੇ ਵੀ ਇਸ ਚੀਜ਼ ਦੀ ਅਸ਼ੋਰੈਂਸ ਦਿੱਤੀ ਇਸ ਤੋਂ ਸੋ ਆਏ ਅਸੀਂ ਕਮੇਟੀਆਂ ਦੇ ਵਿੱਚ ਪਬਲਿਕ ਨੂੰ ਨਾਲ ਲੈ ਕੇ ਬੱਚਿਆਂ ਲਈ ਟੂਰਨਾਮੈਂਟ ਜਿਹੜੇ ਉਹ ਕਰਾਵਾਂਗੇ ਅਲੱਗ-ਅਲੱਗ ਗੇਮਸ ਦੇ ਵਿੱਚ ਜਿਹੜੀ ਉਹਨਾਂ ਦੀ એનર્ਜੀ ਸਹੀ ਪਾਸੇ ਲੱਗੇ ਜਿਵੇਂ ਕਿ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਕਿ ਪੰਜਾਬ ਪੁਲਿਸ ਦੇ ਵਿੱਚ ਭਰਤੀ ਕੀਤੀ ਜਾਣੀ ਹੈ ਉਹਦੇ ਸਬੰਧੀ ਵੀ ਅਸੀਂ ਬੱਚਿਆਂ ਨੂੰ ਗਾਈਡ ਕਰਾਂਗੇ ਕਿ ਆਪਣੀ ਜਿਹੜੀ ਸਿਹਤ ਨੂੰ ਠੀਕ ਰੱਖਣ ਜਿਹੜੇ ਸਾਡੇ ਕਮੇਟੀ ਦੇ ਮੈਂਬਰ ਨੇ ਉਹ ਜਿਹੜੇ ਪਿੰਡ ਨੂੰ ਨਸ਼ਾ ਮੁਕਤ ਕਰ ਦੇਣਗੇ ਤੋਂ ਉਹਦੇ ਚ ਡੀਸੀ ਤੇ ਐਸਐਸਪੀ ਉਸ ਚੀਜ਼ ਨੂੰ ਐਗਜ਼ਾਮਨ ਕਰਨਗੇ ਉਹ ਸੀਐਮ ਸਾਹਿਬ ਨੇ ਕਿਹਾ ਕਿ ਮੈਂ ਉਸ ਪਿੰਡਾਂ ਨੂੰ ਸਪੈਸ਼ਲ ਪਰਸੈਂਟੇਜ ਦਵਾਂ ਔਰ ਜਿਹੜੇ ਬੱਚੇ ਨਸ਼ਾ ਛੱਡ ਜਾਂਦੇ ਨੇ ਔਰ ਅੱਗੇ-ਅਗੇ ਲੋਕਾਂ ਨੂੰ ਨਾਲ ਗਾਈਡ ਕਰਦੇ ਨੇ ਪ੍ਰੇਰਿਤ ਕਰਨਗੇ ਨਸ਼ਾ ਛੱਡਣ ਲਈ ਉਹਨਾਂ ਨੂੰ ਅਸੀਂ ਆਨਰ ਕਰਾਂਗੇ ਤੇ ਜਿਹੜੀਆਂ ਕਮੇਟੀਆਂ ਆਗਿਆ ਕਿ ਆਪਣੇ ਪਿੰਡ ਨੂੰ ਨਸ਼ਾ ਮੁਕਤ ਨਸ਼ਾ ਮੁਕਤ ਕਰ ਲੈਣਗੀਆਂ ਉਹਨਾਂ ਨੂੰ ਵੀ ਅਸੀਂ 26 ਜਨਵਰੀ 15 ਅਗਸਤ ਦੇ ਜਿਹੜੇ ਦਿਨ ਹੋਣਗੇ ਉਹਨਾਂ ਤੇ ਵੀ ਸਨਮਾਨਿਤ ਕਰਾਂਗੇ ਸੋ ਇਸੇ ਤਰੀਕੇ ਇਹ ਤਾਲਮਿਲ ਕਮੇਟੀ ਜਿਹੜੀ ਬਣਾਈ ਗਈ ਏ ਅੱਜ ਸਿਵਲ ਪ੍ਰਸ਼ਾਸਨ ਵੀ ਸਾਰਾ ਨਾਲ ਹੈ ਪੁਲਿਸ ਪ੍ਰਸ਼ਾਸਨ ਵੀ ਸਾਰਾ ਨਾਲ ਹੈ ਇਹ ਸਾਰੇ ਇਕੱਠੇ ਹੋਗੇ ਇਹ ਨਸ਼ਾ ਦਾ ਜਿਹੜਾ ਕੋੜ ਹੈ ਇਹਨੂੰ ਅਸੀਂ ਕੱਢਣਾ ਹੈ ਇਹਦੇ ਚ ਸਖਤ ਐਕਸ਼ਨ ਲਿਆ ਜਾਵੇਗਾ ਜੇਕਰ ਕੋਈ ਕਿਸੇ ਤਰ੍ਹਾਂ ਦਾ ਐਕਸ਼ਨ ਲਾਈਨ ਦੇ ਵਿੱਚ ਪੁਲਿਸ ਵਾਲਾ ਵੀ ਗ੍ਰੇਸ ਕਰੇਗਾ ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਜਿਹੜਾ ਅਸੀਂ ਲੈਂ ਤੋਂ ਅੰਗਰੇਜ਼ ਨਹੀਂ ਕਰਾਂਗੇ ਉਹਦੇ ਤੇ ਵੀ ਜਿਹੜੀ ਪ੍ਰੋਪਰ ਕਾਰਵਾਈ ਹੋਏ ਬਾਕੀ ਤੁਹਾਡੇ ਥਰੂ ਮੈਂ ਪਬਲਿਕ ਸਾਰੀ ਨੂੰ ਇਹ ਬੇਨਤੀ ਕਰਾਂਗਾ ਕਿ ਇਹ ਬਿਮਾਰੀ ਜਿਹੜੀ ਹੈਗੀ ਨਸ਼ੇ ਵਾਲੀ ਇਹਨੂੰ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਖਤਮ ਕਰਨਾ ਹੈ ਕੋਈ 2-3% ਜਿਹੜੇ ਬੱਚੇ ਨਸ਼ਾ ਲੈਂਦੇ ਨੇ ਉਹਨਾਂ ਨੇ ਸਾਡੀ ਸਟੇਟ ਦਾ ਦੂਜੀਆਂ ਸਟੇਟਾਂ ਦੇ ਵਿੱਚ ਜਾਂ ਬਾਹਰਲੇ ਕੰਟਰੀਜ਼ ਦੇ ਵਿੱਚ ਸਾਡੀ ਸਟੇਟ ਦਾ ਜਿਹੜਾ ਨਾਂ ਖਰਾਬ ਕੀਤਾ ਹੋਇਆ ਹੈ ਅਸੀਂ ਉਹਨੂੰ ਨਸ਼ਾ ਮੁਕਤ ਕਰਕੇ ਤੇ ਆਪਣੀ ਸਟੇਟ ਦਾ ਨਾਂ ਉਸੇ ਤਰੀਕੇ ਹੀ ਚਮਕਾਉਣਾ ਔਰ ਇਹਨੂੰ ਰੰਗਲਾ ਪੰਜਾਬ ਬਣਾ ਕੇ ਦਿਖਾਉਣਾ ਸਾਰਿਆਂ ਨੂੰ ਕਿ ਪੰਜਾਬ ਇੱਕ ਨਸ਼ਾ ਮੁਕਤ ਜਿਹੜੀ ਸਟੇਟ ਹੈ ਧੰਨਵਾਦ ਸਰ ਜਿਹੜਾ ਮੇਨ ਮਸਲੇ ਦੇ ਵਿੱਚ ਡਿਮਾਂਡ ਐਂਡ ਸਪਲਾਈ ਦਾ ਹੈਗਾ ਉਹਦੇ ਲਈ ਜਿਹੜਾ ਇਹ ਮਿਸ਼ਨ ਕਿਸ ਤਰ੍ਹਾਂ ਕੰਮ ਕਰੂਗਾ ਕਿਉਂਕਿ ਨਸ਼ੇ ਦਾ ਜਿਹੜਾ ਮੇਨ ਜਿਹੜੀ ਚੇਨ ਬਣਦੀ ਹੈ ਉਹ ਡਿਮਾਂਡ ਐਂਡ ਸਪਲਾਈ ਤੋਂ ਬਣਦੀ ਹੈ ਦੇਖੋ ਜੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜਿਹੜੀ ਡਿਮਾਂਡ ਵਾਲੇ ਨੇ ਜਿਹੜੇ ਬੱਚੇ ਗਮਰਾਹ ਹੋ ਕੇ ਇਹਦੇ ਵਿੱਚ ਫਸੇ ਹੋਏ ਨੇ ਉਹਨਾਂ ਦੇ ਅਸੀਂ ਕੈਂਪ ਲਵਾਵਾਂਗੇ ਜਿਹੜੇ ਸਪਲਾਇਰ ਨੇ ਉਹਨਾਂ ਨੂੰ ਬੜੇ ਤਗੜੇ ਹੋਗੇ ਸਾਰੀ ਪਬਲਿਕ ਦੀ ਸਪੋਰਟ ਨਾਲ ਉਹਨਾਂ ਨੂੰ ਫੜਾਂਗੇ ਫੜ ਕੇ ਉਹਨਾਂ ਨੂੰ ਅੰਦਰ ਦਾਵਾਂਗੇ ਜਿਹੜੇ ਉਹਨਾਂ ਤੇ ਪੂਰਾ ਤਗੜਾ ਕੇਸ ਮਨਾ ਕੇ ਜਿਹੜੀ ਉਹਨਾਂ ਨੂੰ ਸਜ਼ਾ ਹੋਵੇ ਔਰ ਜਿਹੜਾ ਕੋਈ ਵੱਡਾ ਮਗਰਮੱਛ ਜਿਹੜਾ ਪਿੱਛੋਂ ਜਿੱਥੋਂ ਆਉਂਦੀ ਏ ਟਾਪ ਟੂ ਬਾਟਮ ਸਿਰੇ ਤੱਕ ਜਾ ਕੇ ਅਸੀਂ ਹੱਥ ਪਾਵਾਂਗੇ ਇਹ ਨਹੀਂ ਕਿ ਜਿਹੜਾ ਫੜ ਗਿਆ ਉਹਦੇ ਕੇਸ ਤੱਕ ਹੀ ਅਸੀਂ ਸੀਮਤ ਰਾਵਾਂਗੇ ਅਸੀਂ ਤੋੜ ਸਿਰੇ ਤੱਕ ਚੱਲਾਂਗੇ ਫਾਰਵਰਡ ਐਂਡ ਬੈਕਵਰਡ ਜਿੰਨਾ ਵੀ ਹੈਗਾ ਉਹਦੇ ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਆਪਣੀ ਪ੍ਰੋਪਰ ਕਰਾਂਗੇ ਨਾ ਸਰ ਅਸਲ ਤਾਂ ਪੰਜ ਸਾਲ ਚੋਂ ਪਹਿਲਾਂ ਤਾਂ ਛੋਟੇ ਮोटे ਚੋਰੀਆ ਚਾਰੀਆਂ ਹੁੰਦੀਆਂ ਸੀ ਰੂਟਿੰਗ ਹੁੰਦੀਆਂ ਸੀ ਆਸਾ ਹੋਰ ਇਹਨਾਂ ਦੇ ਗੁੰਡਿਆਂ ਦੇ ਹੌਸਲੇ ਇੰਨੇ ਵੱਧਦੇ ਹੋਏ ਕਿ ਬੈਂਕ ਤੋਂ ਬੈਂਕ ਤੱਕ ਲੁੱਟ ਲਾਗੇ ਦੇਖੋ ਜੀ ਮੈਂ ਪਹਿਲਾਂ ਪਬਲਿਕ ਦੇ ਵਿੱਚ ਇਹੋ ਗੱਲ ਕੀਤੀ ਸੀ ਕਿ ਜਿਹੜਾ ਬੱਚੇ ਨੂੰ ਕੰਟਰੋਲ ਕਰਨ ਦਾ ਜਿਹੜਾ ਸਾਧਨ ਹੈ ਸਭ ਤੋਂ ਪਹਿਲਾਂ ਪੇਰੈਂਟਸ ਹੁੰਦੇ ਨੇ ਜਦੋਂ ਬੱਚਾ ਨਸ਼ਾ ਕਰਦਾ ਹੈ ਤਾਂ ਉਹ ਵੀ ਪਹਿਲਾਂ ਪੇਰੈਂਟਸ ਨੂੰ ਪਤਾ ਲੱਗਦਾ ਉਦੋਂ ਪੇਰੈਂਟਸ ਨੂੰ ਚਾਹੀਦਾ ਹੈ ਕਿ ਉਸ ਬੱਚੇ ਨੂੰ ਰੋਕਣ ਕਿਉਂਕਿ ਬੱਚਾ ਆਪਦੇ ਨਸ਼ੇ ਦੀ ਪੂਰਤੀ ਖਾਤਰ ਉਹਨੇ ਵੱਡੇ ਵੱਡੇ ਜੁਰਮ ਕੀਤੇ ਨੇ ਤੁਹਾਡੇ ਸੰਗਰੂਰ ਦੇ ਵਿੱਚ ਕਤਲ ਵੀ ਹੋਏ ਨੇ ਬੱਚਾ ਨੇ ਆਪਣੇ ਪੇਰੈਂਟਸ ਨੂੰ ਫਾਦਰ ਨੂੰ ਵੀ ਮਾਰ ਕੇ ਕੰਜਾਂ ਨੇ ਘਰਾਂ ਦੇ ਵਿੱਚ ਇਹਦੇ ਚ ਦਬੀ ਰੱਖਿਆ ਉਹਨਾਂ ਦੀਆਂ ਡੈੱਡ ਬਡੀਆਂ ਜਦੋਂ ਮੈਥ ਐਸਐਸਪੀ ਸੀ ਉਦੋਂ ਘਡਾਈਆਂ ਸੀ ਸੋ ਇਹ ਜਿਹੜਾ ਜਦੋਂ ਨੂੰ ਪੈਸਾ ਨਹੀਂ ਮਿਲਦਾ ਆਪਣੇ ਪੇਟ ਦੀ ਪੂਰਤੀ ਲਈ ਤੋ ਜ਼ਰੂਰੀ ਕਿਸੇ ਨਾ ਕਿਸੇ ਕ੍ਰਾਈਮ ਦੇ ਵਿੱਚ ਅੱਕੇ ਵਧੇਗਾ ਉਹ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਸਭ ਤੋਂ ਜਿਹੜਾ ਸਟਾਰਟ ਹੈ ਉਹ ਪਰਿਵਾਰ ਤੋਂ ਹੀ ਸ਼ੁਰੂ ਹੋਏਗਾ ਤੇ ਕਾਨੂੰਨੀ ਪੱਖੋਂ ਪੁਲਿਸ ਤੋਂ ਤੁਹਾਡੇ ਨਾਲ ਹੀ ਇਹ ਸਾਰੀ ਜਿਹੜੀ ਕਰੇਗੀ ਸਰ ਪੁਲਿਸ ਦਾ ਡਿਸਟ੍ਰਿਕਟ ਸਟੈਪ ਵੀ ਅੱਗੇ ਹੋ ਰਿਹਾ ਹੈ ਕਿੰਨੇ ਵੀ ਹੁਣ ਆਈਓ ਸਪੋਰਟ ਤੇ ਜਾਏਗਾ ਤਾਂ ਸਾਰੀ ਵੀਡੀਓ ਫੁਟੇਜ ਕਵਰ ਹੋ ਗਈ ਸਾਰਾ ਦੇਖੋ ਪੁਲਿਸ ਦਾ ਜਿਹੜਾ ਟੈਕਨੀਕਲ ਵਿੰਗ ਹੈ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਤਾਂ ਕਿ ਕੋਰਟ ਦੇ ਵਿੱਚ ਜਿਹੜੇ ਇਦਾਂ ਦੇ ਬੰਦੇ ਹੈਗੇ ਨੇ ਉਹਨਾਂ ਨੂੰ ਜਿਹੜੀ ਪ੍ਰੋਪਰ ਸਜ਼ਾ ਮਿਲ ਸਕੇ ਅਸੀਂ ਸਫੀਸ਼ੈਂਟ ਜਿਹੜੀ ਆਉਂਦੀ ਹੈ ਐਵਿਡੈਂਸ ਉਹ ਰਿਕਾਰਡ ਤੇ ਲਵਾਂਗੇ ਸਰ ਕਿਹੜਾ ਮੈਡੀਕਲ ਨਸ਼ਾ ਹੈਗਾ ਸੰਗਰੇਚਰ ਨਾਮ ਦਾ ਜਿਹੜਾ ਕੈਪਸੂਲ ਉਹਦੀ ਆਰਡ ਦੇ ਵਿੱਚ ਕਾਫੀ ਜਿਹੜਾ ਨਸ਼ਾ ਹੈਗਾ ਉਹ ਜ਼ਿਲ੍ਹੇ ਦੇ ਵਿੱਚ ਵਿਕ ਰਿਹਾ ਹੈਗਾ ਤਾਂ ਹੁਣ ਉਹਦੀ ਕਈ ਵਾਰੀ ਪੁਲਿਸ ਵੱਲੋਂ ਵੀ ਇਦਾਂ ਕਿਹਾ ਜਾਂਦਾ ਕਿ ਉਹ ਐਨਡੀਪੀਐਸ ਦੇ ਅੰਡਰ ਨਹੀਂ ਆਉਂਦਾ ਤਾਂ ਜਿਹੜੇ ਮੁੱਲਜ਼ਮ ਨੇ ਕੋਈ ਛੁੱਟ ਜਾਂਦੇ ਆਗੇ ਤਾਂ ਇਸ ਦੇ ਲਈ ਕਿਸ ਤਰ੍ਹਾਂ ਦਾ ਕੋਈ ਜਿਹੜਾ ਰਾਹ ਅੱਗੇ ਬਣਾਇਆ ਜਾਵੇ ਦੇਖੋ ਜੀ ਇਹ ਜਿਹੜਾ ਤੁਹਾਡਾ ਮੁੱਦਾ ਹੈ ਸਟੇਟ ਪੱਧਰ ਤੇ ਵੀ ਡਿਸਕਸ ਹੋਇਆ ਸੀ ਤਾਂ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਸੀ ਬੈਸੀੰਦੇ ਜੋ ਕਾਨੂੰਨ ਵੀ ਐਮੈਂਡ ਕਰਾਂਗੇ ਤੇ ਡੀਜੀਪੀ ਸਾਹਿਬ ਨੇ ਇਸ ਲੈਵਲ ਤੇ ਜਿਹੜ ਪਰ ਅਸੀਂ ਸੈਕਸ਼ਨ 144 ਦੇ ਤਹਿਤ ਡੀਸੀ ਸਾਹਿਬ ਤੋਂ ਜਿਹੜੇ ਆਰਡਰ ਕਰਾਏ ਨੇ ਜਿਹੜੇ ਬੰਦੇ ਇਦਾਂ ਦੇ ਵੇਚਦੇ ਨੇ ਉਹਨਾਂ ਨੂੰ 188 ਦੇ ਵਿੱਚ ਅਸੀਂ ਬੁੱਕ ਕਰ ਰਹੇ ਹਾਂ ਤੇ ਇਹਨਾਂ ਦੇ ਵਿੱਚ ਜਿਹੜੇ ਕੇਮਿਸਟ ਨੇ ਉਹਨਾਂ ਨੇ ਵੀ ਸਾਨੂੰ ਇਹ ਅਸ਼ੋਰੈਂਸ ਦਿੱਤੀ ਏ ਵੀ ਅਸੀਂ ਕਿਸੇ ਤਰੀਕੇ ਵੀ ਜਿਹੜਾ ਇਹ ਹੈਗਾ ਜਿਹੜਾ ਸੰਗ੍ਰੇਚਰ ਨਾਂ ਦਾ ਕੈਪਸੂਲ ਇਸ ਨਹੀਂ ਵੇਚਾਂਗੇ